ਹੋ ਸਕਦਾ ਵੀ ਜਾਂ ਤੁਹਾਡੇ ਫੋਨ 'ਚ ਹੋਣਗੀਆਂ ਜਾਂ ਤੁਹਾਡੀ ਪਤਨੀ ਦੇ ਫੋਨ 'ਚ ਹੋਣਗੀਆਂ।
ਜੀ।
ਇਹ ਲੀਕ ਕਿੱਧਰੋਂ ਹੋਈਆਂ ਹੋਣਗੀਆਂ ਫੋਟੋਆਂ?
ਚਲੋ, ਮੈਂ ਕਹੂੰਗਾ ਕਿ ਇਹ ਤਕਰੀਬਨ ਅੱਠ ਦਸ ਸਾਲ ਪੁਰਾਣੀ ਹੈਗੀ ਹੈ, ਅੱਠ ਦਸ ਸਾਲ ਪੁਰਾਣੀ ਹੈਗੀ ਹੈ।
ਸਰ, ਤੁਸੀਂ ਕਹਿੰਦੇ ਐਡਿਟ ਹੈਗੀਆਂ ਏਆਈ ਟੂਲਸ ਵਗੈਰਾ, ਲੇਕਿਨ ਇੱਕ ਕਿਨਾਰੇ ਤੁਸੀਂ ਕਹਿ ਰਹੇ ਹੋ ਕਿ ਦਸ ਸਾਲ ਪੁਰਾਣੀਆਂ ਫੋਟੋ।
ਪੰਜਾਹ ਹੈ, ਠੀਕ ਹੈ। ਹੂੰ, ਹੂੰ। ਹਾਂਜੀ।
Is it possibility ਦੋਨੋਂ
ਇਹ ਮੇਰੀ ਐਕਸ ਵਾਈਫ ਦੀ ਸੀ ਇੱਕ, ਉਹਨੂੰ ਮੋਡੀਫਾਈ ਕੀਤਾ, ਉਹ ਮੈਂ ਕਹਿ ਰਿਹਾ ਹੈਗਾ।
ਸਰ, ਡਿਵੋਰਸ ਕਦੋਂ ਹੋਇਆ ਸੀਗਾ ਤੁਹਾਡਾ?
ਜੀ। ਚਲੋ, ਉਹ ਤਾਂ
ਕਲੀਅਰ ਕਰ ਦਿਓ ਵੀ ਡਿਵੋਰਸ ਕਦੋਂ ਹੋਇਆ ਜਾਂ ਤੁਹਾਡੇ ਵਿਆਹ ਕਿੰਨੇ ਹੋਏ ਆ?
ਡਿਵੋਰਸ ਮੇਰਾ, ਮੈਂ ਕਹੂੰਗਾ ਕਿ that's very very personal to me. ਜਦੋਂ ਤੁਸੀਂ ਕੁਐਸਚਨ ਪੁੱਛ ਰਹੇ ਹੋ, ਤਾਂ ਤੁਹਾਡਾ ਕੋਈ ਹੱਕ ਨਹੀਂ ਹੈਗਾ ਕਿ ਕਿੰਨੇ ਮੈਰਿਜ ਹੋਈ।
ਉਹ ਇੱਕ ਤੁਸੀਂ ਕਹਿ ਰਹੇ ਹੋ ਕਿ ਫੋਟੋ ਪੁਰਾਣੀ ਹੈ, ਅੱਠ ਦਸ ਸਾਲ ਪੁਰਾਣੀ ਹੈ।
ਜੀ।
ਉਹਨਾਂ ਨੇ, ਬਿਕਰਮ ਮਜੀਠੀਆ ਨੇ ਅੱਜ ਸਵੇਰੇ ਕਲੇਮ ਕੀਤਾ ਕਿ ਇਹ ਤੁਹਾਡੀ ਸੈਲਫੀ ਹੈ। This is what he has claimed on his social media account.
ਜੀ, ਜੀ। ਜੀ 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 ਨਹੀਂ, ਹਸਬੰਡ ਵਾਈਫ ਸੈਲਫੀ ਨਹੀਂ ਲੈ ਸਕਦੇ।
ਮਤਲਬ ਗੱਲ ਹੈ ਕਿ ਠੀਕ ਹੈ ਜੀ।
ਏਆਈ ਦਾ
ਉਹ ਚ ਗਲਤ ਕੀ ਹੈਗਾ, ਦੱਸੋ ਨਾ।
ਇੱਕ ਚੀਜ਼ ਹੋਰ ਡਾਕਟਰ ਸਾਹਿਬ, ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਇਹ ਲਿਖਿਆ ਥੱਲੇ ਕਿ ਵੀਡੀਓ ਜਲਦ।
ਵੀਡੀਓ ਜਲਦੀ।
ਵੀਡੀਓ ਵੀ ਹੈਗੀ ਹੈ।
ਉਹ ਪਤਾ ਨਹੀਂ ਹੁਣ ਉਹਨਾਂ ਕੋਲ ਹੋਈ ਜਾਂ ਕਹਿੰਦੇ ਹੈਗੇ ਜੋ ਕਹਿ ਰਹੇ ਹੋ। ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦਭਾਗਾ ਸਾਡੇ ਸਾਰਿਆਂ ਲਈ। ਤੁਸੀਂ ਵੀ ਪੜ੍ਹੇ ਲਿਖੇ ਹੋ, ਤੁਸੀਂ ਵੀ ਡਿਗਰੀਆਂ ਕੀਤੀਆਂ ਹੈਗੀਆਂ, ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ, ਓਨਾ ਹੀ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ, ਕਾਹਦੀ ਦੌੜ ਲਾਈ ਹੋਈ ਅਸੀਂ ਆਪਾਂ, ਕਾਹਦੀ ਲੜਾਈ ਅਸੀਂ ਲੜ ਰਹੇ ਹਾਂ ਆਪਾਂ। ਮੈਂ ਇਹੀ ਕਹੂੰਗਾ ਕਿ ਇਨਫ is enough. ਜੋ ਪਹਿਲਾਂ ਤੁਸੀਂ ਕਰਦੇ ਆਏ, ਸਾਡੇ ਸਮਾਜ ਦੇ ਐਮਐਲਏ, ਮੰਤਰੀਆਂ ਨੂੰ ਅਸੀਂ ਟਾਰਗੇਟ ਕਰਦੇ ਆਏ, ਅੱਜ ਤੋਂ ਬਾਅਦ ਮੈਂ ਕਹੂੰਗਾ ਕਿ ਤਰੀਕ ਯਾਦ ਰੱਖ ਲੈਣ, ਅਠਾਰਾਂ ਜੂਨ ਵੀਹ ਸੌ ਪੱਚੀ, ਕਿ ਅੱਜ ਤੋਂ ਬਾਅਦ ਰਵਜੋਤ ਨੇ ਫੁੱਲ ਸਟਾਪ ਲਾਤਾ ਤੁਹਾਡੇ ਤੇ। ਫਿਰ ਨਾ ਕਿਉਂ ਦੱਸਿਆ ਨਹੀਂ। ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ, ਨਹੀਂ ਤਾਂ ਮੇਰੇ ਨਾਲ ਬੋਲਦਾ ਨਹੀਂ ਹੁੰਦਾ। ਬਹੁਤ ਘੱਟ ਗੱਲ ਕਰੀਦੀ ਹੈ, ਬਹੁਤ ਨਾਪ ਤੋਲ ਕੇ ਅਸੀਂ ਗੱਲ ਕਰੀਦੀ ਹੈ ਆਪਾਂ। ਤੇ you can understand ਕਿ ਅਸੀਂ ਕਿੰਨੇ ਦੁਖੀ ਆ, ਮੇਰਾ ਪਰਿਵਾਰ ਕਿੰਨਾ ਦੁਖੀ ਆ, ਜਿਹੜੇ ਸਾਡੇ ਜਾਣਕਾਰ ਨੇ ਉਹ ਕਿੰਨੇ ਦੁਖੀ ਨੇ। ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜਿਹੀ ਹਰਕਤਾਂ ਤੇ ਪਹੁੰਚ ਗਏ ਤੁਸੀਂ।
ਤੇ ਅੱਜ ਤੇ ਅੱਜ ਕੱਲ੍ਹ ਦੇ ਜਰਨੈਲ ਕੀ ਕੰਮ ਕਰਦੇ ਨੇ? ਫਿਰ ਇਹੀ ਕੰਮਾਂ ਕਰਨ ਨੂੰ ਰਹਿ ਗਏ। ਕਿਸੇ ਨੂੰ ਨਿੱਜੀ ਟਾਰਗੇਟ ਕਰ ਲਓ, ਕਿਸੇ ਦੀ ਫੈਮਿਲੀ ਟਾਰਗੇਟ ਕਰ ਲਓ, ਕਿਸੇ ਦੀਆਂ ਫੋਟੋਜ਼, ਵੀਡੀਓ ਤੁਸੀਂ ਸਰਕੂਲੇਟ ਕਰ ਲਓ ਤੁਸੀਂ। ਤੇ ਅੱਜ ਦੇ ਜਰਨੈਲਾਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ। ਸੋ ਮੈਂ ਅੱਜ ਜਿਹੜੀ ਪੀਸੀ ਇਸੇ ਮੁੱਦੇ 'ਤੇ ਰੱਖੀ ਹੈ ਕਿ ਜਿਹੜੀ ਮੇਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ, ਜੋ ਕਿ ਮੇਰੇ ਪਹਿਲਾਂ ਉਹ ਐਕਸ ਵਾਈਫ ਸੀਗੇ, ਉਹਨਾਂ ਦੀ ਫੋਟੋ ਨੂੰ ਐਡਿਟ ਕਰਕੇ ਮੇਰੇ ਨਾਲ ਜੋੜ ਕੇ ਕੀ ਕਹਿੰਦੇ ਇਹਨੂੰ ਸਰਕੂਲੇਟ ਕੀਤਾ ਜਾ ਰਿਹਾ ਹੈਗਾ। ਤੇ ਇਹਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ, ਚਲੋ ਜਿੱਥੇ ਵੀ ਹੋਏਗੀ ਸੁੱਖ ਸ਼ਾਂਤ ਹੋਏਗੀ, ਰਾਜੀ ਖੁਸ਼ੀ ਹੋਊਗੀ। ਤੇ ਜੇ ਉਹਨੂੰ ਇਹ ਉਹ ਖਬਰ ਪਹੁੰਚੇ ਤੇ ਉਹ ਤੇ ਕੀ ਬੀਤਦੀ ਹੋਊਗੀ? ਉਹਦਾ ਕੀ ਕਸੂਰ ਹੈ ਦੱਸੋ? ਜੇ ਲੜਾਈ ਲੜਨੀ ਤੁਸੀਂ ਮੇਰੇ ਨਾਲ ਲੜੋ, ਤੁਸੀਂ ਮੈਨੂੰ ਸੁਨੇਹਾ ਲਾਓ ਤੁਸੀਂ, ਤੇ ਉਹਦਾ ਉਹਦਾ ਵਿਚਾਰੀ ਦਾ ਕੀ ਕਸੂਰ ਹੈ ਦੱਸੋ? ਕਿਉਂ ਤੁਸੀਂ ਇੰਨੀ ਕਾਇਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ, ਮਾਵਾਂ, ਭੈਣਾਂ, ਧੀਆਂ ਨੂੰ ਤੁਸੀਂ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ? ਸੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਕਚਹਿਰੀ 'ਚ ਤੇ ਰੱਬ ਦੀ ਕਚਹਿਰੀ 'ਚ ਰੱਖ ਰਿਹਾ, ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜ਼ਰੂਰ ਸਾਨੂੰ ਉਹ ਸਾਨੂੰ ਇਨਸਾਫ ਦਿਵਾਉਣਗੇ। ਸੋ ਇਹਨਾਂ ਸ਼ਬਦਾਂ ਰਾਹੀਂ ਮੈਂ ਤੁਹਾਡਾ ਸਾਰਿਆਂ ਦੇ ਇੱਥੇ ਪਹੁੰਚੇ ਤੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ, ਦਿਲੋਂ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ਾਰਟ ਸੱਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਮੰਤਰੀ ਸਾਹਿਬ, ਇੱਕ ਦੱਸਿਓ, ਇੱਕ ਤੁਸੀਂ ਉਹਨੇ ਕਿਹਾ ਨਾ ਕਿ ਇਹਦੇ ਤੇ ਅਹ, ਕੀਤਾ ਗਿਆ ਸਾਰਾ ਕੁਝ, ਜੋ ਵੀ ਕੀਤਾ, ਜਿਹਨੇ ਵੀ ਕੀਤਾ, ਕੀ ਤੁਸੀਂ ਚੌਵੀ ਘੰਟੇ ਬੀਤਣ ਤੋਂ ਬਾਅਦ ਵੀ ਕਿਸੇ ਤੇ ਪਰਚਾ ਦਰਜ ਕਰਾਇਆ ਜਾਂ ਕੁਝ
ਸਰ, ਤੁਸੀਂ ਕਹਿ ਰਹੇ ਹੋ ਕਿ ਇਹ A I generated photo ਹੈ?
ਤੇ ਸਾਡੇ ਵੱਲੋਂ ਅਹ, ਮੈਂ ਦੱਸ ਦਵਾਂ ਕਿ ਰਿਕੁਐਸਟ ਕੰਪਲੇਂਟ ਚਲੀ ਗਈ ਹੈਗੀ, ਇਨਵੈਸਟੀਗੇਸ਼ਨ ਏਜੰਸੀ ਆਪਣਾ ਕੰਮ ਕਰ ਰਹੀ ਹੈਗੀ, ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ।
ਇਦਾਂ ਦਾ ਕੁਝ ਕੀਤਾ?
ਤੇ ਉਹ ਜਦੋਂ ਵੀ ਉਹ ਕਿਤੇ ਨਾ ਕਿਤੇ ਪਹੁੰਚਣਗੇ ਤਾਂ ਜ਼ਰੂਰ ਉਹਦਾ ਹੱਲ।
ਕਿਸੇ ਬਾਈ ਨੇਮ ਕਿਸੇ ਦੇ ਨਾਮ ਕੀਤੀ ਹੈ ਜਾਂ ਕਿਸੇ ਦੇ ਬਾਈ ਨੇਮ ਕੀਤੀ?
ਹਾਂਜੀ। ਜੀ, ਬਾਈ ਨੇਮ।
ਕਿੰਨੇ ਕਿੰਨੇ ਦੇ ਖਿਲਾਫ ਕਿੰਨੇ ਕਿੰਨੇ ਦੇ ਖਿਲਾਫ ਕੀਤੀ ਜੀ ਬਾਈ?
ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ, ਇੱਕ ਵੀ ਸ਼ਬਦ ਉਹਦਾ ਨਾਂ ਨਹੀਂ ਲਿਆ ਮੈਂ।
ਨਹੀਂ, ਜਦ ਕੰਪਲੇਂਟ ਜਦ ਕੰਪਲੇਂਟ
ਸਭ ਨੂੰ ਪਤਾ ਹੀ ਹੈ ਉਹਨਾਂ ਨੇ ਪਾਈਆਂ।
ਜੀ।
ਸਰ, ਚਲੋ ਪੁਲਿਸ 'ਚ ਤੁਸੀਂ ਕੰਪਲੇਂਟ ਕਰਕੇ ਤਾਂ ਬਾਈ
ਜੀ। ਜੀ, ਬਾਈ ਨੇਮ ਹੋਈ ਹੈ ਵਿਕਰਮ ਮਜੀਠੀਆ ਜੀ ਦੇ ਖਿਲਾਫ।
ਕੀਤੀ ਕਿੱਥੇ ਹੈ ਜੀ?
ਨਹੀਂ।
ਕੀਤੀ ਕਿਹਨੂੰ ਹੈ?
ਇਹ ਡਾਕਟਰ ਸਾਹਿਬ ਡਾਕਟਰ ਸਾਹਿਬ, ਇਹ ਪਰਸਨਲ ਫੋਟੋਆਂ ਨੇ, ਹੋ ਸਕਦਾ ਵੀ ਜਾਂ ਤੁਹਾਡੇ ਫੋਨ 'ਚ ਹੋਣਗੀਆਂ ਜਾਂ ਤੁਹਾਡੀ ਪਤਨੀ ਦੇ ਫੋਨ 'ਚ ਹੋਣਗੀਆਂ।
ਪੁਲਿਸ ਪੁਲਿਸ ਜੀ। ਜੀ।
ਇਹ ਲੀਕ ਕਿੱਧਰੋਂ ਹੋਈਆਂ ਹੋਣਗੀਆਂ ਫੋਟੋਆਂ?
ਚਲੋ ਮੈਂ ਕਹੂੰਗਾ ਕਿ ਇਹ ਤਕਰੀਬਨ ਅੱਠ ਦਸ ਸਾਲ ਪੁਰਾਣੀ ਹੈਗੀ ਹੈ ਜੀ, ਹੈ ਨਾ?
ਫਿਰ ਇਹ
ਅਹ,
ਇਹ ਐਡਿਟ
ਐਡਿਟ ਦਾ ਵੀ ਦੋਸ਼ ਲਾ ਰਹੇ ਨਾ ਵੀ ਐਡਿਟ ਕੀਤੀਆਂ ਹੋਈਆਂ। ਇੱਕ ਪਾਸੇ ਤੁਸੀਂ ਕਹਿ ਰਹੇ ਮੋਬਾਈਲ ਹੋ ਸਕਦੀਆਂ ਤਾਂ ਦੂਜੇ ਪਾਸੇ ਤੁਸੀਂ ਕਹਿ ਰਹੇ ਐਡਿਟ ਹੋ ਸਕਦੀਆਂ, ਦੋ ਚੀਜ਼ਾਂ ਹੋ ਗਈਆਂ।
ਨਹੀਂ ਨਹੀਂ, ਮੈਂ ਸਮਝ ਕੀ ਕਹਿੰਦਾ।
ਸਰ, ਤੁਸੀਂ ਕਹਿੰਦੇ ਐਡਿਟ ਹੈਗੀਆਂ ਏਆਈ ਟੂਲਸ ਵਗੈਰਾ, ਲੇਕਿਨ ਇੱਕ ਕਿਨਾਰੇ ਤੁਸੀਂ ਕਹਿ ਰਹੇ ਹੋ ਕਿ ਦਸ ਸਾਲ ਪੁਰਾਣੀਆਂ ਫੋਟੋ।
ਯਾ, ਯਾ, ਠੀਕ ਹੈ। ਹੂੰ, ਹੂੰ। ਹਾਂਜੀ।
Is it possibility ਦੋਨੋਂ
ਮੇ- ਇਹ ਮੇਰੀ ਐਕਸ ਵਾਈਫ ਦੀ ਸੀ, ਠੀਕ ਹੈ, ਉਹਨੂੰ ਮੋਡੀਫਾਈ ਕੀਤਾ, ਉਹ ਮੈਂ ਕਹਿ ਰਿਹਾ।
ਸਰ, ਡਿਵੋਰਸ ਕਦੋਂ ਹੋਇਆ ਸੀਗਾ ਤੁਹਾਡਾ?
ਜੀ। ਚਲੋ ਉਹ ਤਾਂ ਦੇਖੋ ਸਰ, ਆਪਾਂ ਉਹਦੇ ਗੱਲਾਂ 'ਚ ਨਹੀਂ ਜਾਣਾ।
ਡਾਕਟਰ ਸਾਹਿਬ, ਇੱਕ ਦੱਸਣਾ ਕੱਲ ਕੱਲ ਅੱਠ
ਕਿਉਂਕਿ ਇਸ ਤੋਂ ਪਹਿਲਾਂ ਇਹ ਜ਼ਿਕਰ ਹੋਇਆ ਹੀ ਨਹੀਂ, ਤੁਹਾਡੀਆਂ ਪਤਨੀਆਂ ਬਾਰੇ ਜ਼ਿਕਰ ਨਹੀਂ ਹੋਇਆ। ਤੁਸੀਂ ਇਹ ਕਲੀਅਰ ਕਰ ਦਿਓ ਵੀ ਡਿਵੋਰਸ ਕਦੋਂ ਹੋਇਆ ਜਾਂ ਤੁਹਾਡੇ ਵਿਆਹ ਕਿੰਨੇ ਹੋਏ?
ਡਿਵੋਰਸ ਮੇਰਾ, ਮੈਂ ਕਹੂੰਗਾ ਕਿ that's very very personal to me. ਜਦੋਂ ਤੁਸੀਂ ਕੁਐਸਚਨ ਪੁੱਛ ਰਹੇ ਹੋ ਤਾਂ ਤੁਹਾਡਾ ਕੋਈ ਹੱਕ ਨਹੀਂ ਹੈਗਾ ਕਿ ਕਿੰਨੇ ਮੈਰਿਜ
ਨਹੀਂ, ਡਾਕਟਰ ਸਾਹਿਬ, ਡਾਕਟਰ ਸਾਹਿਬ, ਗੱਲ ਉਹ ਪਰਸਨਲ ਚ ਆਪਾਂ ਨਹੀਂ ਜਾਂਦੇ।
ਜੀ, ਜੀ, ਜੀ।
ਇੱਕ ਤਾਂ ਕੰਪਲੇਂਟ ਕਿੱਥੇ ਕੀਤੀ ਤੁਸੀਂ?
ਜੀ।
With the Hoshiarpur police.
ਜੀ।
ਇੱਕ ਸੈਕ, ਤੁਸੀਂ ਇਹ ਗੱਲ ਕੱਲ ਵੀ ਲਿਖੀ ਹੈ ਵੀ ਇਹ ਏਆਈ ਟੂਲ ਵਰਤਿਆ ਗਿਆ, ਐਡੀਟਡ ਹੈ।
ਜੀ। ਹੂੰ।
ਬਟ ਉਹ ਇੱਕ ਤੁਸੀਂ ਕਹਿ ਰਹੇ ਹੋ ਕਿ ਫੋਟੋ ਪੁਰਾਣੀ ਹੈ, ਅੱਠ ਦਸ ਸਾਲ ਪੁਰਾਣੀ ਹੈ।
ਜੀ।
ਉਹਨਾਂ ਨੇ, ਬਿਕਰਮ ਮਜੀਠੀਆ ਨੇ ਅੱਜ ਸਵੇਰੇ ਕਲੇਮ ਕੀਤਾ ਕਿ ਇਹ ਤੁਹਾਡੀ ਸੈਲਫੀ ਹੈ। This is what he has claimed on his social media account.
ਜੀ, ਜੀ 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 ਨਹੀਂ, ਹਸਬੰਡ ਵਾਈਫ ਸੈਲਫੀ ਨਹੀਂ ਲੈ ਸਕਦੇ।
ਮਤਲਬ ਗੱਲ ਹੈ ਕੀ? ਠੀਕ ਹੈ ਜੀ।
ਠੀਕ ਹੈ।
ਏਆਈ ਦਾ
ਉਹ ਚ ਗਲਤ ਕੀ ਹੈਗਾ ਦੱਸੋ।
ਡਾਕਟਰ ਸਾਹਿਬ, ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਇਹ ਲਿਖਿਆ ਥੱਲੇ ਕਿ ਵੀਡੀਓ ਜਲਦ।
ਵੀਡੀਓ ਜਲਦੀ।
ਵੀਡੀਓ ਵੀ ਹੈਗੀ ਹੈ।
ਉਹ ਪਤਾ ਨਹੀਂ ਹੁਣ ਉਹਨਾਂ ਕੋਲ ਹੋਈ ਜਾਂ ਕਹਿੰਦੇ ਹੈਗੇ ਜੋ ਕਹਿ ਰਹੇ ਹੋ।
ਇੱਕ ਦੱਸੋ, ਕੱਲ ਅੱਠ ਵਜੇ ਟਵਿੱਟਰ ਦੇ ਉੱਤੇ, ਇੱਕ ਮਿੰਟ, ਅੱਠ ਵਜੇ ਕੱਲ ਟਵਿੱਟਰ ਤੇ ਕੋਈ ਅਸ਼ੋਕ ਨਾਂਗਲੀਆ, ਸਭ ਤੋਂ ਪਹਿਲਾਂ ਉਹਨੇ ਪੋਸਟ ਪਾਈ ਹੈ ਵੀਡੀਓ ਇਹ ਫੋਟੋਜ਼ ਔਰ ਉਸ ਤੋਂ ਬਾਅਦ ਇਹ ਸਰਕੂਲੇਟ ਹੋਈ ਹੈ।
ਠੀਕ ਹੈ। ਜੀ। ਜੀ।
ਬਿਕਰਮ ਮਜੀਠੀਆ ਨੇ ਉਹਨੂੰ ਕਾਪੀ ਕੀਤਾ ਆਪਣੇ ਬਾਅਦ। Who is who is that guy, Ashok Nangalia?
Ashok Nanglia ਪਹਿਲਾਂ ਨਾਮ ਆ।
ਉਹ ਉਹ ਸਾਡੇ ਕੀ ਕਹਿੰਦੇ ਅਹ, ਹੁਸ਼ਿਆਰਪੁਰ ਚ ਜਦੋਂ ਵੀਹ ਸੌ ਸੋਲਾਂ ਸਤਾਰਾਂ ਦੀ ਇਲੈਕਸ਼ਨ ਸੀ, party ਵੱਲੋਂ।
ਇਹ observer ਹਾਂ।
That's that's right, ਠੀਕ ਹੈ।
He he start to damage you.
That I don't know how the process started, ਪਰ ਉਹ ਇਹ ਮੈਂ ਦੱਸ ਦੂੰਗਾ, ਉਹ ਸੋਲਾਂ ਸਤਾਰਾਂ ਸਾਡੇ election observer
You have filed complaint against that guy also because he has started this now.
ਨਹੀਂ, ਉਹ।